ਇੰਨਾ ਤਾਂ ਸਾਡੇ ਨਾਲ ਜ਼ੁਲਮ ਇਸਲਾਮ ਧਰਮ ਦੇ ਮੁਸਲਮਾਨ ਭਰਾਵਾਂ ਨੇ ਵੀ ਨਹੀਂ ਸੀ ਕੀਤਾ ਜਿੰਨਾ ਬੀਜੇਪੀ ਧੱਕਾ ਕਰ ਰਹੀ ਹੈ ਸਾਡੇ ਪੰਜਾਬ।
ਠੀਕ।
ਜਿੰਨਾ ਚਿਰ ਇਹ ਇਨਸਾਫ ਨਹੀਂ ਆਪਾਂ ਨੂੰ ਮਿਲਦਾ, ਆਪਣਾ ਉਹ ਗ੍ਰਹਿ ਮੰਤਰੀ ਤੇ ਪਰਚਾ ਨਹੀਂ ਕਰਦੀ ਇਹ ਸਰਕਾਰ, ਸੀਐਮ ਪੰਜਾਬ, ਜਦ ਤੱਕ ਅਸੀਂ ਇੱਥੇ ਬੈਠਾਂਗੇ ਦਿਨ ਰਾਤ ਡਿਊਟੀ ਤੇ।
ਠੀਕ ਹੈ। ਠੀਕ ਹੈ।
ਇਹਨਾਂ ਦਾ ਕੋਈ ਪਤਾ ਨਹੀਂ, ਧੱਕਾ ਕਰਨ ਇੱਥੋਂ ਲਾਸ਼ ਲਿਜਾ ਕੇ ਸਾਡੇ ਬੱਚੇ ਦੀ ਇਹ ਸੰਸਕਾਰ ਵੀ ਕਰ ਸਕਦੇ ਨੇ ਜੀ। ਉਹ ਸਰਕਾਰ ਦੀ ਸਿਆਸਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਉਹਨੂੰ ਉਠਾ ਕੇ ਔਰ ਤੋਂ ਤਰੋੜ ਮਰੋੜ ਕੇ ਬਿਆਨ ਦਵਾ ਕੇ ਇਹ ਸੰਸਕਾਰ ਕਰਨਾ ਚਾਹੁੰਦੀ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਵੱਖੋ ਵੱਖਰੇ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ, ਚਾਹੇ ਉਹ ਖਨੌਰੀ ਦਾ ਬਾਰਡਰ ਹੋਵੇ, ਚਾਹੇ ਸ਼ੰਭੂ ਦਾ ਬਾਰਡਰ ਹੋਵੇ। ਤੇ ਹੁਣ ਕਿਸਾਨਾਂ ਨੇ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਮੋਰਚਾ ਖੋਲ੍ਹ ਦਿੱਤਾ ਹੈ, ਕਿਉਂਕਿ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਰੱਖੀ ਹੋਈ ਹੈ। ਫਿਲਹਾਲ ਪੋਸਟਮਾਰਟਮ ਨਹੀਂ ਹੋਇਆ ਤੇ ਸੰਸਕਾਰ ਨੂੰ ਲੈ ਕੇ ਵੀ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਤੇ ਦੇਰ ਰਾਤ ਵੀ ਕਿਸਾਨ ਪਹੁੰਚੇ ਤੇ ਉੱਥੇ ਉਹਨਾਂ ਨੇ ਜਾ ਕੇ ਧਰਨਾ ਸ਼ੁਰੂ ਕਰ ਦਿੱਤਾ। ਇੱਕ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਪਰਿਵਾਰ ਦੇ ਪ੍ਰਤੀ, ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਸਾਡੇ ਪੁੱਤਰ ਦੇ ਕੋਲ, ਸਾਡੇ ਭਰਾ ਦੇ ਕੋਲ ਕੋਈ ਵੀ ਨਹੀਂ ਪਹੁੰਚਿਆ ਸੀ।
ਮਾਮਲਾ ਜੀ ਹੁਣ ਤੁਹਾਨੂੰ ਸਾਰਾ ਪਤਾ ਹੀ ਹੈ, ਜਿਹੜਾ ਆਪਣਾ ਨੌਜਵਾਨ ਸ਼ਹੀਦ ਹੋਇਆ ਆਪਣੇ ਪੰਜਾਬ ਦਾ, ਇਹ ਬਹੁਤ ਸਾਡੇ ਨਾਲ ਜ਼ੁਲਮ ਹੋਇਆ, ਬੜਾ ਧੱਕਾ ਕਰਿਆ ਹਰਿਆਣਾ ਸਰਕਾਰ ਨੇ। ਪਰ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਇਹ ਵੀ ਇੱਕ ਸੁੱਖ ਦੀ ਨੀਂਦਰ ਦੇ ਵਿੱਚ ਸੁੱਤੀ ਪਈ ਹੈ, ਇਹ ਕੋਈ ਸਾਨੂੰ ਇਨਸਾਫ ਨਹੀਂ ਦੇ ਰਹੀ।
ਕਾਰਨ ਕੀ ਮੰਨਦੇ ਹੋ, ਇਨਸਾਫ ਨਹੀਂ ਦੇਣ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਪੰਜਾਬ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਆਪਾਂ ਪਹਿਲਾਂ ਪੋਸਟਮਾਰਟਮ ਕਰਾਂਗੇ, ਪੋਸਟਮਾਰਟਮ ਦੇ ਆਧਾਰ ਤੇ ਹੀ ਪਰਚਾ ਦਰਜ ਹੋਊਗਾ।
ਦੇਖੋ ਜੀ, ਪੋਸਟਮਾਰਟਮ ਵਾਲੀ ਕਿਹੜੀ ਇਹਦੇ 'ਚ ਗੱਲ ਰਹਿ ਗਈ? ਇਹ ਗੋਲੀ ਮਾਰੀ ਉਹਨਾਂ ਨੇ, ਸ਼ਰੇਆਮ ਮਾਰੀ ਹੈ ਬੰਦੇ ਤੇ। ਸਾਰੇ ਬਾਹਰਲੀਆਂ ਸਟੇਟਾਂ 'ਚ ਵੀ ਪਤਾ ਲੱਗ ਰਿਹਾ ਵੀ ਗੋਲੀ ਵੱਜ ਗਈ ਹੈ। ਹੁਣ ਇਹਨਾਂ ਨੂੰ ਕੋਈ ਪੋਸਟਮਾਰਟਮ ਵਾਲੀ, ਇਹ ਤਾਂ ਨਿਆਣੀਆਂ ਵਾਲੀਆਂ ਗੱਲਾਂ ਕਰਦੇ ਨੇ, ਬੱਚਿਆਂ ਵਾਲੀਆਂ ਗੱਲਾਂ, ਵੀ ਜਿਵੇਂ ਕਿਤੇ ਵੀ ਉੱਦਾਂ ਹੀ ਸ਼ੱਕ ਮਸ਼ੁੱਕ ਤੇ ਚੱਲ ਰਿਹਾ, ਰੌਲਾ ਪਾ ਰਹੇ ਨੇ ਵੀ ਗੋਲੀ ਮਾਰੀ ਹੈ। ਇਹ ਤਾਂ ਹੁਣ ਮੀਡੀਆ ਨੇ ਸਾਰਾ ਕੁਝ ਹੀ ਦਿਖਾਤਾ, ਹੁਣ ਤਾਂ ਕੋਈ ਪੜਦਾ ਨਹੀਂ ਹੈ। ਬੜਾ ਫਾਇਦਾ ਇਸ ਮੀਡੀਆ ਦਾ, ਘਰ ਘਰ ਖਬਰ ਪਹੁੰਚ ਰਹੀ ਹੈ ਵੀ ਕੀ ਹਾਲਾਤ ਹੋਏ ਨੇ। ਤੇ ਬਿਲਕੁਲ ਬੇਇਨਸਾਫ ਹੋ ਰਿਹਾ ਸਾਡੇ ਨਾਲ, ਧੱਕਾ ਹੋ ਰਿਹਾ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਮਤਲਬ ਐਂ ਕਹਿ ਲਓ ਵੀ ਜਿਹੜੇ ਇੰਨਾ ਤਾਂ ਸਾਡੇ ਨਾਲ ਜ਼ੁਲਮ ਇਸਲਾਮ ਧਰਮ ਦੇ ਮੁਸਲਮਾਨ ਭਰਾਵਾਂ ਨੇ ਵੀ ਨਹੀਂ ਸੀ ਕੀਤਾ ਜਿੰਨਾ ਬੀਜੇਪੀ ਧੱਕਾ ਕਰ ਰਹੀ ਹੈ ਸਾਡੇ ਪੰਜਾਬ ਦੇ ਨਾਲ।
ਠੀਕ।
ਕਾਰਨ ਕੀ ਹੋਇਆ ਜੋ ਕਿਸਾਨ ਅੱਜ ਰਾਤ ਮੋਚਰੀ ਚ ਆ ਕੇ ਚੌਕੀਦਾਰੀ ਕਰ ਰਹੇ ਹੈ?
ਨਹੀਂ ਜੀ, ਉਹ ਕਾਰਨ ਇਹ ਹੈ ਵੀ ਸਾਡਾ ਬੱਚਾ ਹੈ ਪੰਜਾਬ ਦਾ, ਉਹ ਦੋ ਭੈਣਾਂ ਨੇ ਇਸ ਭਰਾ ਦੀਆਂ, ਤੇ ਅਸੀਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦੇ ਰਹੇ ਵੀ ਤੁਹਾਡੇ ਸਿਰ ਤੇ ਅਸੀਂ ਸਾਰਾ ਪੰਜਾਬ ਬੈਠਾ ਹੈ, ਤੁਹਾਨੂੰ ਭੈਣੋ ਘਬਰਾਉਣ ਦੀ ਲੋੜ ਨਹੀਂ। ਐ ਨਾ ਕੱਲ੍ਹ ਨੂੰ ਤੁਹਾਡੇ ਮਨ ਦੇ ਵਿੱਚ ਦਰਦ ਹੋਵੇ, ਤੁਹਾਨੂੰ ਮਹਿਸੂਸ ਹੋਵੇ ਵੀ ਸਾਡੇ ਇੱਕ ਭਰਾ ਸੀ, ਉਹ ਹਸਪਤਾਲ 'ਚ ਪਿਆ, ਉਹਦੇ ਕੋਲ ਕੋਈ ਪੰਜਾਬ ਦੇ ਲੋਕ ਨਹੀਂ, ਸਾਡੇ ਭਰਾ ਨਹੀਂ ਹੈ।
ਠੀਕ ਹੈ।
ਅਸੀਂ ਉਹਨਾਂ ਭੈਣਾਂ ਦੇ ਲਾ ਲਓ ਆਪਣੇ ਬਜ਼ੁਰਗਾਂ ਦੇ ਥਾਂ 'ਤੇ ਵੀ, ਭਰਾਵਾਂ ਦੇ ਥਾਂ 'ਤੇ ਵੀ, ਉਹ ਸਾਡੀਆਂ ਬੱਚੀਆਂ ਨੇ। ਅਸੀਂ ਉਹਨਾਂ ਦੀ ਹੌਸਲਾ ਰੱਖਦੇ ਹੋਏ ਸਾਡੇ ਜਥੇਬੰਦੀ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਹੁਕਮ ਹੋਇਆ ਸਾਨੂੰ ਤੇ ਵੀ ਅੱਜ ਸਾਰਾ ਰਾਤ ਦਿਨ ਪਹਿਰਾ ਲਾਉਣਾ ਇੱਥੇ, ਜਿੰਨਾ ਚਿਰ ਇਹ ਇਨਸਾਫ ਨਹੀਂ ਆਪਾਂ ਨੂੰ ਮਿਲਦਾ, ਆਪਣਾ ਉਹ ਗ੍ਰਹਿ ਮੰਤਰੀ ਤੇ ਪਰਚਾ ਨਹੀਂ ਕਰਦੀ ਇਹ ਸਰਕਾਰ ਸੀ ਐਮ ਪੰਜਾਬ, ਜਦ ਤੱਕ ਅਸੀਂ ਇੱਥੇ ਬੈਠਾਂਗੇ ਦਿਨ ਰਾਤ ਡਿਊਟੀ ਕਰਾਂਗੇ।
ਠੀਕ ਹੈ। ਠੀਕ।
ਕਾਰਨ ਕੀ ਮੰਨਦੇ ਹੋ ਕਿ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਨਹੀਂ ਕਿਸਾਨ ਜਥੇਬੰਦੀਆਂ ਦਾ? ਕਿਉਂਕਿ ਪੁਲਿਸ ਵੱਲੋਂ ਵੀ ਪੁਖਤਾ ਬੰਦੋਬਸਤ ਕੀਤੇ ਗਏ, ਬੈਰੀਕੇਡ ਲਾਏ ਪਏ ਆ, ਅੱਗੇ ਮੁਲਾਜ਼ਮ ਵੀ ਹੈਗੇ, ਮਹਿਲਾ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਨੇ।
ਦੇਖੋ, ਇਸ ਪ੍ਰਸ਼ਾਸਨ ਨੇ, ਇਸ ਸਰਕਾਰ ਨੇ, ਇਸ ਪਬਲਿਕ ਦਾ, ਇਸ ਪਰਜਾ ਦਾ, ਇਹਨਾਂ ਲੋਕਾਂ ਦਾ ਵਿਸ਼ਵਾਸ ਚੱਕ ਦਿੱਤਾ ਹੈ ਜੀ। ਸਾਡੇ ਉੱਥੇ ਪੰਜ ਨੌਜਵਾਨ ਜਿਹੜੇ ਡਾਂਗਾਂ ਦੇ ਨਾਲ, ਸਰੀਆ ਦੇ ਨਾਲ ਲੱਤਾਂ ਤੋੜ ਕੇ ਉਹਨਾਂ ਦੀਆਂ ਤੋੜ ਮਰੋੜ ਕੇ ਲੱਤਾਂ ਨੂੰ ਬੋਰੀਆਂ 'ਚ ਪਾ ਕੇ ਉਹ ਹਰਿਆਣੇ 'ਚ ਲੈ ਗਏ। ਰੋਹਤਕ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਕੀਤੇ ਪਏ ਨੇ। ਇੱਥੇ ਕੀ ਵਿਸ਼ਵਾਸ ਕਰੀਏ? ਇਹ ਅੰਨੀ ਸਰਕਾਰ, ਇਹਨਾਂ ਦਾ ਕਾਨੂੰਨ ਹੈ, ਇੱਥੇ ਕਿਵੇਂ ਵਿਸ਼ਵਾਸ ਕਰੀਏ ਅਸੀਂ? ਇਸੇ ਤਰ੍ਹਾਂ ਸਾਡਾ ਜਿਹੜਾ ਵਿਸ਼ਵਾਸ ਲੋਕਾਂ ਦਾ ਚੱਕਿਆ ਗਿਆ ਇਹਨਾਂ ਸਰਕਾਰਾਂ ਤੋਂ।
ਠੀਕ ਹੈ।
ਇਹਨਾਂ ਦਾ ਕੋਈ ਪਤਾ ਨਹੀਂ ਧੱਕਾ ਕਰਨ ਇੱਥੋਂ ਲਾਸ਼ ਲਿਜਾ ਕੇ ਸਾਡੇ ਬੱਚੇ ਦੀ ਇਹ ਸੰਸਕਾਰ ਵੀ ਕਰ ਸਕਦੇ ਨੇ, ਕੁਛ ਵੀ ਕਰ ਸਕਦੇ।
ਕਿਤੇ ਨਾ ਕਿਤੇ ਦੇਖਿਆ ਇਹ ਤੇ ਜਿਹੜੀ ਕਿ ਇਹਨਾਂ ਨੇ ਬਾਰ-ਬਾਰ ਮੀਡੀਆ ਵਿੱਚ ਵੀ ਗੱਲਾਂ ਆਈਆਂ, ਦੋ ਭੈਣਾਂ ਦਾ ਕੱਲਾ ਕੱਲਾ ਭਰਾ ਹੈ, ਲੇਕਿਨ ਮਾਂ ਪਿਓ ਦੀ ਮੌਤ ਹੋ ਗਈ, ਲੇਕਿਨ ਮਾਂ ਕੱਲ ਆ
ਹਾਂਜੀ,
ਨਹੀਂ,
ਗਈ। ਕੀ ਮੰਨਦੇ ਹੋਗੇ?
ਪਿਓ ਹੈਗਾ ਜੀ, ਪਿਓ ਹੈਗਾ।
ਮਾਂ ਕੱਲ ਆ ਗਈ ਤੇਰਾਂ ਸਾਲ ਬਾਅਦ।
ਜਿਹੜੀ ਮਾਂ ਸੀ ਉਹ ਸਤਾਰਾਂ ਸਾਲ ਤੋਂ, ਪਤਾ ਲੱਗ ਰਿਹਾ ਬੱਚਿਆਂ ਤੋਂ, ਸਤਾਰਾਂ ਸਾਲ ਤੋਂ ਇਹਨਾਂ ਨੂੰ ਤਲਾਕ ਦੇ ਕੇ ਆਪਣੇ ਘਰ ਵਾਲੇ ਨੂੰ ਛੱਡ ਕੇ ਉਹ ਚਲੀ ਗਈ ਹੈ।
ਬਸ ਕਰ।
ਵਿਆਹ ਉਹਨੇ ਹੋਰ ਥਾਂ ਤੇ ਜਾ ਕੇ ਕਰਾ ਲਿਆ ਸਰ, ਉਹਦੇ ਬੱਚੇ ਵੀ ਆ ਉੱਥੇ ਜਾ ਕੇ, ਉੱਥੇ ਵੀ ਬੱਚੇ ਪੈਦਾ ਹੋ ਗਏ ਨੇ ਉਹਦੇ। ਉਹਨੇ ਸਾਰ ਨਹੀਂ ਲਈ ਹੈਗੀ, ਸਤਾਰਾਂ ਸਾਲ ਉਹਨੇ ਇਹਨਾਂ ਬੱਚਿਆਂ ਦੀ ਸਾਰ ਨਹੀਂ ਲਈ। ਛੋਟੀ ਬੇਟੀ ਉਹਦੀ ਬਿਆਨ ਦੇ ਰਹੀ ਹੈ ਪੱਤਰਕਾਰਾਂ ਦੇ ਕੋਲ, ਮੀਡੀਆ ਦੇ ਸਾਹਮਣੇ, ਵੀ ਮੈਨੂੰ ਤੇ ਇਹ ਵੀ ਨਹੀਂ ਪਤਾ ਮੇਰੀ ਮਾਂ ਹੈ ਕਿ ਕੌਣ, ਜੰਮਦੀ ਨੂੰ ਛੱਡ ਕੇ ਚਲੀ ਗਈ ਹੈ। ਉਹ ਸਾਨੂੰ ਐ ਸ਼ੱਕ ਪੈਂਦਾ ਵੀ ਉਹ ਸਰਕਾਰ ਦੀ ਸਿਆਸਤ ਹੈ, ਸਰਕਾਰ ਦੀ ਮਿਲੀ ਭੁਗਤ ਹੈ, ਉਹਨੂੰ ਉਠਾ ਕੇ ਔਰ ਤੋਂ ਤਰੋੜ ਮਰੋੜ ਕੇ ਬਿਆਨ ਦਵਾ ਕੇ ਇਹ ਸੰਸਕਾਰ ਕਰਨਾ ਚਾਹੁੰਦੀ ਹੈ।
ਠੀਕ ਹੈ।
ਇਹ ਜਿਹੜਾ ਸਾਡਾ ਕਤਲ ਹੋਇਆ, ਸਾਡੇ ਤੇ ਹੱਤਿਆਕਾਰ ਹੋਇਆ, ਇਹਨੂੰ ਤੋੜ ਮਰੋੜ ਕੇ ਰੋਲਣਾ ਚਾਹੁੰਦੀ
ਫੋਨ
ਤੇ ਹੁਣ
ਹੈ।
ਆਉਣ ਲੱਗ ਗਿਆ ਯਾਰ, ਫੋਨ ਆਉਣ ਲੱਗ ਗਿਆ।
ਕਿਸਾਨ ਜਥੇ ਦੇ ਤਦ ਤੱਕ ਕਦ ਤੱਕ ਰਹਿਣਗੇ ਜਦ ਤੱਕ ਇਹਦੇ ਪੋਸਟਮਾਰਟਮ ਨਹੀਂ ਹੁੰਦਾ?
ਜਦ ਤੱਕ ਦੇਖੋ ਜੀ, ਜਦ ਤੱਕ ਪਰਚਾ ਨਹੀਂ ਹੁੰਦਾ ਹਰਿਆਣੇ ਸਰਕਾਰ ਦੇ ਉੱਪਰ, ਜਿਹੜਾ ਉੱਥੇ ਆਗੂ ਹੈ, ਜਿਵੇਂ ਗ੍ਰਹਿ ਮੰਤਰੀ ਹੈ ਉਹ, ਉਹ 'ਤੇ ਪਰਚਾ ਨਹੀਂ ਹੁੰਦਾ ਜਾਂ ਉਹ ਅੱਗੋਂ ਸਾਨੂੰ ਬੰਦੇ ਫੜਾਵੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਜਦ ਤੱਕ ਅਸੀਂ ਇਹ ਮਤਲਬ ਆਪਣਾ ਇਹ ਮੁੱਦਾ ਨਹੀਂ ਅਸੀਂ ਉਹ
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਜ਼ਿਕਰਯੋਗ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਵੱਖ-ਵੱਖ ਥਾਵਾਂ ਦੇ ਉੱਤੇ ਡਟੇ ਹੋਏ ਨੇ। ਕੁਝ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ, ਕੁਝ ਕਿਸਾਨ ਜਥੇਬੰਦੀਆਂ ਵੱਲੋਂ ਬੀਜੇਪੀ ਲੀਡਰਾਂ ਦੇ ਘਰਾਂ ਦਾ ਘਿਰਾਅ ਕੀਤਾ ਜਾ ਰਿਹਾ ਹੈ ਤੇ ਕੁਝ ਕਿਸਾਨ ਜਥੇਬੰਦੀਆਂ ਹਰਿਆਣਾ ਦੀ ਸਰਹੱਦ ਦੇ ਉੱਤੇ ਬੈਠੀਆਂ ਨੇ, ਦਿੱਲੀ ਵੱਲ ਕੂਚ ਕਰਨਾ ਚਾਹੁੰਦੀਆਂ ਨੇ। ਮੰਗਾਂ ਸਭ ਦੀਆਂ ਸਾਂਝੀਆਂ ਨੇ, ਮੋਰਚਾ ਸਭ ਦਾ ਹੁਣ ਸਾਂਝਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹਰਿਆਣਾ ਦੇ ਕਿਸਾਨ ਵੀ ਇਹਨਾਂ ਪੰਜਾਬ ਦੇ ਕਿਸਾਨਾਂ ਨੂੰ ਸਮਰਥਨ ਦੇ ਚੁੱਕੇ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨ ਦਾ ਕੀ ਹੱਲ ਨਿਕਲਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।